ਲਓ ਜੀ, ਆਪਾਂ ਪਹੁੰਚ ਗਏ ਇੱਥੇ ਮੇਲੇ ਤੇ, ਕਿਸਾਨ ਮੇਲਾ। ਤੇ ਦੇਖੋ ਆਪਣੇ ਇਹ ਇਟਾਲੀਅਨ ਟਰੈਕਟਰ ਨੇ। ਇਹ ਹੈਗਾ ਮੈਸੀ, ਮੈਸੀ ਫਰਗੂਸਨ। ਤੇ ਇਹ ਰਹੀ ਮੈਸੀ ਵਾਲਿਆਂ ਦੀ ਕੰਬਾਈਨ, ਕੈਬਨ ਬੰਦ। ਆਪਣੇ ਜਾਣੀ ਸੀ ਇੰਡੀਆ ਦੀ ਕੁਆਲਿਟੀ ਨਾਲੋਂ ਤਾਂ ਇੱਥੇ ਬਹੁਤ ਜ਼ਿਆਦਾ ਹਾਈ ਲੈਵਲ 'ਚ ਆ ਇਹਨਾਂ ਦਾ ਕੰਮ। ਤੇ ਆਹ ਦੇਖ ਸਕਦੇ ਹੋ ਤੁਸੀਂ ਟਰੈਕਟਰ ਵਗੈਰਾ ਇਹਨਾਂ ਦੇ। ਇਹ ਜਿਹੇ ਟਰੈਕਟਰ ਇਹੋ ਜਿਹੇ ਨੇ ਆਪਣੇ ਤਾਂ ਇੰਡੀਆ ਨੇ ਜਿਹੜੇ ਟਰੈਕਟਰ ਬਚੀ ਜਿਹੇ ਹਨਾ। ਆਹ ਕਾਹਦੇ ਕੰਮ ਆਉਂਦਾ ਵੀਰੇ?
ਜਦੋਂ ਮਰਜ਼ੀ ਕੰਮ ਲੈ ਲਓ।
ਹੂੰ ਟਰੈਕਟਰ ਇਹ ਵੀ
ਨਹੀਂ,
ਹੂੰ
ਉਹ ਫੇਨੂੰ ਫੇਨੂੰ ਪਾਉਣੀ ਹੁੰਦੀ ਆ ਬਾਲੇ ਬੁਲੇ ਜੇ।
ਹੂੰ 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 ਵੀ ਉਹਦੇ ਕੰਮ ਆਉਂਦਾ ਇਹ। ਹੂੰ ਹੂੰ ਆਹ ਨੇ ਟਰਾਲੀਆਂ ਹੈ।
ਆਹ ਟਰਾਲੀ, ਇਹਦੇ ਪਿੱਛੇ ਇਹਨੇ ਕਾਰੋ ਬਣਾਈ ਜਾਣੀ ਆ, ਜਿਵੇਂ ਦਾਣਾ ਪਾਉਣ ਨੂੰ।
ਓਕੇ, ਦਾਣਾ ਪਾਉਣ ਨੂੰ।
ਆ ਵੀ ਉਹੀ ਆ।
ਲਓ ਵੀ, ਵੀਡੀਓ ਬਣੂਗੀ ਆਪਣੀ ਪੰਜ ਸੱਤ ਮਿੰਟ। ਬਈ ਆ ਉਹ ਆ ਹਨਾ, ਕੀ ਕਹਿੰਦੇ ਨੇ ਇਹਨੂੰ ਵੀਰੇ?
ਮੈਨੂੰ ਕੀ ਪਤਾ ਕੀ ਕਹਿੰਦੇ ਨੇ।
ਉਹ ਯਾਰ ਜਿਵੇਂ ਕਰਚੇ ਕੁਰਚੇ ਉਹ ਕਰਦਾ ਇਹ, ਵੱਢ ਕੇ ਸੜਦਾ।
ਰੂਟਾਵੀਟਰ, ਰੂਟਾਵੀਟਰ।
ਨਹੀਂ, ਰੂਟਾਵੀਟਰ ਹੋਰ ਚੀਜ਼ ਆ, ਇਹ ਹੈਗਾ ਮਿਕਸਚਰ ਆ, ਮਿਕਸਚਰ।
ਹੂੰ
ਹੂੰ ਇਹ ਜਿਵੇਂ ਹੁਣ ਆਪਣੇ ਕਰਚੇ ਖੜੇ ਨੇ, ਉਹਨਾਂ ਨੂੰ ਕੁਤਰ ਕੇ ਮਿਕਸਚਰ ਕਰ ਦੇਣਾ ਇਹਨੇ।
ਹੂੰ ਹੂੰ ਅੱਛਾ,
ਹਾਂ, ਜਮਾਂ ਹੀ ਟੁਕੜੇ ਕਰ ਦੇਣਾ। ਲਓ ਵੀ ਦੇਖੋ, ਇਹ ਇਟਾਲੀਅਨ ਮਸ਼ੀਨਰੀ ਆ ਜਿੰਨੀ ਵੀ। ਆਹ ਦੇਖੋ ਮਸ਼ੀਨਾਂ। ਲਓ ਵੀ ਆਹ ਦੇਖੋ, ਇਹ ਨੇ ਇਟਾਲੀਅਨ ਜਹਾਜ਼ ਨੇ। ਇਹ ਟਰੈਕਟਰ ਨਹੀਂ ਹੈਗੇ, ਇਹ ਜਹਾਜ਼ ਨੇ, ਜਹਾਜ਼। ਸਾਈਜ਼ ਦੇਖੋ ਟਾਇਰਾਂ ਦਾ, ਐਂਡ ਕਰਿਆ ਪਿਆ ਬਈ।
ਉੱਤਰ ਕੇ ਹੁਣ ਦੂਏ ਤੇ ਚੜ ਜਾ।
ਜਹਾਜ਼।
ਤੁਸੀਂ ਇਹਨਾਂ ਜੋਗੇ ਐਦਾਂ ਕਿ ਲੈ ਲਾ ਦੂਜਾ।
ਲਓ ਵੀ ਦੇਖੋ ਮਸ਼ੀਨਰੀ। ਇਹ ਕੀ ਆ? ਇਹ ਵੀ ਟਰੈਕਟਰ ਹੈ। ਇਹ ਗੋਹਾ ਚੱਕਣ ਨੂੰ ਆਈ ਇੰਡੀਆ, ਗੋਹਾ ਚੱਕਣ ਨੂੰ ਆਏ। ਗੋਹਾ ਚੱਕਣ ਵਾਲੀਆਂ ਮਸ਼ੀਨਾਂ ਵੀ ਇੱਥੇ ਪਹੁੰਚੀਆਂ ਹੋਈਆਂ ਨੇ। ਵਾਹ ਵੀ ਵਾਹ, ਮੈਂ ਕਹਿੰਦਾ ਮਸ਼ੀਨਰੀ ਇਹਨਾਂ ਵਾਲੀ ਤਾਂ ਕਦੇ ਦੇਖੀ ਨਹੀਂ ਹੋਣੀ ਬੰਦੇ ਨੇ ਬਈ, ਬਾਹਲੀ ਘੈਂਟ ਮਸ਼ੀਨਰੀ ਆ ਓਏ। ਹਾਂ, ਆ ਦੇਖੋ ਮੈਸੀ ਫਰਗਸਨ। ਆ ਰਿਹਾ ਕਟਰ ਮੱਕੀ ਵਾਲਾ ਹਨਾ ਵੀਰੇ ਇਹ? ਹਾਂ ਹਾਂ, ਆ ਦੇਖੋ ਓਏ, ਆ ਆ ਵੀ ਟਰੈਕਟਰ ਨੇ ਵੀਰੇ।
ਪਤਾ ਜੋ ਮੈਂ ਕੀ ਕਰਦਾ।
ਇਹ ਲੋਡਰ ਟਾਈਪ, ਇਹ ਲੋਡਰ ਟਾਈਪ ਨੇ ਹਨਾ।
ਇਹ ਮੈਂ ਲਵਾ ਮੈਂ
ਹੂੰ, ਮਸ਼ੀਨਰੀ ਬਹੁਤ ਜ਼ਿਆਦਾ ਆ ਇੱਥੇ। ਆ ਦੇਖੋ ਜੀ, ਛੋਟੇ ਛੋਟੇ ਟਰੈਕਟਰ ਵੀ ਨੇ ਇੱਥੇ।
ਮੈਂ ਕਹਿੰਦਾ ਭਾਬੀ ਨੂੰ ਫੋਨ ਲਾ ਕੇ ਆਉਣਾ ਸੀ ਫਿਰ ਹੋਰ ਪਾਸੇ ਜਾ।
ਆ ਰੂਟਾ ਬੀਟਰ ਆ। ਆ ਦੇਖੋ ਜੀ ਟਰੈਕਟਰ, ਵਾਹ ਜੀ ਵਾਹ, ਵਾਹ ਕਿਆ ਕਹਿਣੇ ਆ ਉਹ ਭਰਾਵਾ ਟਰੈਕਟਰਾਂ ਦੇ। ਆ ਫਿਰ ਓਏ, ਆ ਫਰਾਰੀ ਵਾਲਿਆਂ ਦੇ ਨੇ ਵੀਰੇ ਆਹ। ਲਓ ਜੀ, ਆ ਫਰਾਰੀ ਵਾਲਿਆਂ ਦੇ ਟਰੈਕਟਰ ਨੇ, ਕਰੋ ਚੈੱਕ। ਪੂਰੀ ਧਾਕੜ ਮਸ਼ੀਨਰੀ ਆ ਬਈ ਇੱਥੇ ਦੀ, ਮੰਨਣੇ ਵਾਲੀ ਆ ਗੱਲ ਇਹ ਤਾਂ। ਮੈਂ ਕਹਿੰਦਾ ਇੰਡੀਆ ਦਾ ਜਾਂ ਕੁਝ ਵੀ ਨਹੀਂ ਹੈਗਾ ਨਾ, ਮੈਂ ਕਹਿੰਦਾ ਇੰਡੀਆ ਜਿਹਾ ਇੱਥੇ ਕੁਝ ਵੀ ਨਹੀਂ ਹੈਗਾ ਯਾਰ, ਜਿਹੜਾ ਕੁਛ ਇੱਥੇ ਆ। ਹੂੰ,
ਆ ਇੱਕ ਹੋਰ ਬਸ ਆਈ ਅਸੀਂ ਹੈ।
ਇਹ ਕਾਹਦੇ ਲਈ? ਇਹ ਕਾਹਦੇ ਲਈ?
ਇਹ ਅਸੀਂ ਗਏ ਸੀਗੇ ਮਾੜਾ ਜਿਹਾ ਕੁਝ ਕਰਨ, ਜਿਵੇਂ ਹੁਣ ਲੈ ਹੁੰਦੇ ਸੇਬ ਜਿਹੇ ਹੁਣ ਵੱਢ ਕੇ ਬਾਅਦ ਫਿਰ ਇਹਦੇ ਵਿੱਚ ਲੱਦ ਕੇ ਫਿਰ ਉਹ ਪਰੇ ਵਾਲਾ ਕਦੇ ਇੱਧਰ ਨੂੰ ਕਣ ਕਿੱਥੇ ਕਦੇ ਉੱਧਰ ਨੂੰ।
ਹਾਂ ਹਾਂ, ਇਹਦੇ ਵਿੱਚ ਲੱਦੜ ਕੇ, ਹਾਂ, ਕਦੇ ਉਧਰ ਨੂੰ ਕਦੇ ਉਧਰ। ਲਓ ਬਈ ਕਰੋ ਜੇ।
ਇਹ ਬਾ ਠੀਕ ਹੈ, ਤੇ ਜਿਹੜੇ ਕੋਈ ਗੇਰਾ ਸੈੱਟ ਬਹੁਤ
ਆ ਆ ਘੜੂਕੇ ਟਾਈਪ ਆ, ਜਿਵੇਂ ਆਪਣੇ ਘੜੂਕਾ ਹੁੰਦਾ ਹਨਾ ਇੰਡੀਆ।
ਮੈਨੂੰ ਕੁੜੀ ਕਹਾ ਗਿਆ ਪਤਾ।
ਹਾਂ, ਲਓ ਵੀ
ਇਹ ਲੈ ਜਾ ਪਿੰਡ, ਉੱਥੇ ਭਲਵਾਨੀ ਦੇ ਲੈ ਚਲੀ।
ਸਹੀ ਗੱਲ ਆ ਓਏ। ਕਿੰਨੇ ਕੁ ਦਾ ਹੋਊ ਇਹ?
ਉੱਥੇ ਲੈਣੇ ਆ ਲੈਣਾ ਇਹ ਇੰਪੋਰਟ ਇੰਪੋਰਟ ਕਰਾ ਦਿੰਦੇ ਆਪਾਂ ਬੈਨੀ ਪਰ ਲਿਖਾ ਕੇ ਤੇ ਹੈ
ਹਾਂ, ਲੈ ਲੈਂਦੇ ਆ। ਅਕਾਊਂਟ ਚ ਰੁਪਈਏ, ਅਕਾਊਂਟ ਚ ਰੁਪਈਏ ਆਪਣੇ ਉਹੀ ਸੱਠ ਕੇ ਨੇ, ਸੱਠ ਕੁ ਯੂਰੋ ਨੇ ਆਪਣੇ ਅਕਾਊਂਟ ਚ।
ਕਿਸ਼ਤਾ ਕਰ ਲਾਂਗੇ।
ਬਾਈ ਜੌਂਡੀਅਰ ਵਾਲਿਆਂ ਦੇ ਟਰੈਕਟਰ ਦੇਖੋ, ਮੈਂ ਕਹਿੰਦਾ ਸਿਰਾ ਗੱਲਬਾਤ।
ਇਹ ਘਾਹ ਵੱਢਣੇ ਆ।
ਇਹ ਆਹ ਘਾਹ ਵੱਢਣੇ ਵਾਲੇ ਨੇ। ਹੂੰ ਹੂੰ ਤੂੰ ਅਜੇ ਖੇਡਣਾ ਹੁਣ। ਲਓ ਵੀ ਦੇਖੋ ਮਸ਼ੀਨਰੀ ਇੱਥੇ ਦੀ। ਆਹ ਕਿਹੜੀ ਕੰਪਨੀ ਹੈ ਵੀਰੇ?
ਹੈਲੋ, ਇਹ ਕਲਾਸ
ਕਲਾਸ ਵਾਲਿਆਂ ਦੇ ਦੇਖ ਲਓ ਜੀ ਟਰੈਕਟਰ।
ਕੰਪੈਨਾ ਨਹੀਂ ਹੁੰਦੀ ਆਪਣੇ ਕਲਾਸ ਦੀ
ਇੰਡੀਆ ਹੈਗੇ ਨੇ ਆਪਣੇ ਆਪਣੇ ਕਲਾਸ ਵਾਲਿਆਂ ਦੀ।
ਹੈਗੀ ਆ ਫੈਕਟਰੀ ਆਪਣੇ ਮੋਰਿੰਡੇ ਕੋਲ ਪਤਾ।
ਲਓ ਵੀ ਦੇਖੋ ਕਿੱਡੇ ਕਿੱਡੇ ਟਰੈਕਟਰ ਨੇ, ਕਿੱਡੀਆਂ ਕਿੱਡੀਆਂ ਟਰਾਲੀਆਂ।
ਸਿਰਾ ਗੱਲਬਾਤ ਆ। ਤੇ ਇੱਧਰ ਆ ਗਿਆ ਆਪਣੇ ਇਹ ਜੌਂਡੀਅਰ, ਦਿਖਾਉਨੇ ਆਪਾਂ ਕਿਹੜੇ ਨੇ ਇਹ। ਹਾਂ, ਇਹ ਜੌਂਡੀਅਰ ਵਾਲਿਆਂ ਦੇ ਆ ਗਿਆ ਟਰੈਕਟਰ। ਟਰੈਕਟਰ ਦੇਖੋ ਤੁਸੀਂ, ਬੰਦੇ ਤੋਂ ਵੀ ਮੈਂ ਕਹਿੰਦਾ ਬਹੁਤ, ਬੰਦੇ ਤੋਂ ਵੀ ਦੁੱਗਣਾ ਹੀ ਆ ਇਹ। ਤੇ ਉਧਰ ਆ ਗਏ ਆਪਣੇ ਕਟਰ ਆ ਗਏ, ਮੱਕੀ ਵਾਲੇ ਕਟਰ ਨੇ ਆਹ ਦੇਖੋ ਜੀ। ਉਹ ਉੱਥੋਂ ਸਟਾਰਟ ਹੋ ਕੇ ਉਹ ਉੱਥੇ ਜਾ ਕੇ ਮੁੱਕਦੇ ਆ। ਸਿਰਾ ਗੱਲਬਾਤ ਆ ਮਸ਼ੀਨਰੀ ਵਾਲਾ ਤਾਂ ਇੱਥੇ ਐਂਡ ਕਰੀ ਪਈ ਆ ਤੇ ਪੂਰਾ ਰੌਣਕ ਮੇਲਾ ਲੱਗਿਆ ਹੋਇਆ, ਤੁਸੀਂ ਦੇਖ ਸਕਦੇ ਹੋ। ਤੇ ਇੱਧਰ ਆ ਗਏ ਨੇ ਡਿਊਟੀਜ਼ ਵਾਲਿਆਂ ਦੇ ਟਰੈਕਟਰ, ਤੇ ਨਾਲ ਇਹ ਆ ਗਏ ਨੇ ਰੇਹ ਵਗੈਰਾ ਪਾਉਣ ਲਈ। ਲਓ ਜੀ ਦੇਖੋ, ਤੇ ਆ ਆ ਗਏ ਨੇ ਪਲਟਾਵੇਂ ਹਲ। ਜਾਣੀ ਸੀ ਬਈ ਕਹਿਣ ਨੂੰ ਕੋਈ ਲਫ਼ਜ਼ ਹੀ ਨਹੀਂ ਹੈਗਾ ਵੀ ਮਸੇ। ਤੇ ਆ ਆ ਗਿਆ ਏ
ਗੱਡੀ ਵਾਲੇ ਨੂੰ ਕਰਦਾ
ਆਪਣੇ ਕੀ ਕਹਿੰਦੇ ਨੇ ਇਹਨੂੰ, ਕਣਕ ਬੀਜਣੇ ਵਾਲਾ ਇਹ ਸੁਪਰ ਸੀਡਰ। ਹਾਂ, ਇਹ ਆ ਸੁਪਰ ਸੀਡਰ, ਦੇਖੋ ਜੀ ਕਿੱਡਾ ਕਾ ਇਹ ਸੁਪਰ ਸੀਡਰ। ਤੇ ਆਹ ਟਰੈਕਟਰ ਦੇਖ ਲਓ ਕਿੱਡਾ ਕਾ ਟਰੈਕਟਰ ਟਰੂਟਰ ਜਿਹੜੇ ਇੱਧਰ ਹੈਗੇ ਨੇ ਸਾਰੇ ਕੈਬਨ ਬੰਦ ਨੇ।
ਉਹ ਹੋਰ ਲੈ ਲਾ।
ਸਿਰਾ। ਤੇ ਫਾਰਮ ਟਰੈਕ ਵੀ ਆ ਗਿਆ ਆਪਣਾ ਇੱਧਰ, ਇਹ ਫਾਰਮ ਟਰੈਕ ਵਾਲਿਆਂ ਦੇ, ਡਿਊਟੀਜ਼ ਵਾਲਿਆਂ ਦੇ ਆ ਕੇ ਫੇਰ ਇੱਧਰ। ਤੇ ਇੱਧਰ ਆ ਰੈਕ ਮਾਰਨੇ ਵਾਲਾ ਆ ਗਿਆ ਟਰੈਕਟਰ ਦੇ ਮਗਰ। ਤੇ ਆਹ ਦੇਖ ਲਓ ਕਿੱਡਾ ਕੁ ਟਰੈਕਟਰ ਆ ਇਹ। ਲਓ ਜੀ, ਆਹ ਚੀਜ਼ ਆ ਜਿਵੇਂ ਆਪਣੇ ਕੰਡਾ ਹੁੰਦਾ ਉਹ ਚੀਜ਼ ਆ ਇਹ।
ਉਹ ਕੁਝ ਨਹੀਂ।
ਤੇ ਆਹ ਦੇਖ ਲਓ ਮਸ਼ੀਨਰੀ ਇਹਨਾਂ ਦੀ। ਉਹ ਵੈਸੇ ਪਤਾ ਨਹੀਂ ਹੈਗਾ ਵੀ ਕੀ ਕੰਮ ਆਉਂਦੀਆਂ ਨੇ ਕੀ ਨਹੀਂ ਆਉਂਦੀਆਂ।
ਢਾਈ ਆ ਖਾਦਾ।
ਇਹ ਹੈ ਜੀ ਮੇਲਾ ਇਟਲੀ ਦੇ ਸ਼ਹਿਰ savigliano ਦਾ ਤੇ ਆ ਹੈਗੇ ਆਪਣੇ ਮਿੱਟੀ ਵਾਲਾ, ਦੇਖਣ ਨੂੰ ਵੀ ਨਹੀਂ ਮਿਲਦੀਆਂ। ਆਹ ਰੈਕ ਮਾਰਨ ਨੂੰ ਆ ਦੇਖ ਲਓ, ਤਾਂ ਰੈਕ ਵਾਲੀਆਂ ਜਿੰਨੀਆਂ ਕੁ ਕੁਆਲਟੀਆਂ ਨੇ ਜਿੰਨੀਆਂ ਕਹਿ ਦੋ। ਆਹ ਛੋਟਾ ਆ, ਉਦੋਂ ਵੱਡੀ ਰੈਕ ਮਾਰਨ ਨੂੰ ਆ, ਉਦੋਂ ਵੱਡੀ ਰੈਕ ਵੱਡੀ ਰੈਕ ਮਾਰਨ ਨੂੰ। ਤੇ ਆਹ ਕੰਬਾਈਨ ਸਿਸਟਮ ਜਿਹਾ, ਜਿੱਦਾਂ ਕੋਈ ਆਪਣੇ ਬੂਟੇ ਵਗੈਰਾ ਪੱਟਣੇ ਨੇ ਇਹਨਾਂ ਨੇ, ਤੇ ਉਹ ਚੀਜ਼ ਲਈ ਆ ਗਿਆ।
ਜਨਰੇਟਰ ਜਿਹਾ।
ਲਓ ਵੀ ਇਹ ਆ ਗਏ ਨੇ ਜਨਰੇਟਰ, ਜਿੱਦਾਂ ਆਪਾਂ ਕੋਈ ਮਸ਼ੀਨਰੀ ਵਗੈਰਾ ਧੋਣੀ ਆ, ਕੋਈ ਟਰੈਕਟਰ ਵਗੈਰਾ ਧੋਣਾ, ਉਹ ਚੀਜ਼ ਲਈ ਨੇ ਇਹ ਚੀਜ਼ਾਂ। ਛੋਟੇ ਤੋਂ ਛੋਟੋ, ਵੱਡੇ ਤੋਂ ਵੱਡੀ ਚੀਜ਼ ਆ ਪਈ ਇਹ।
ਆ ਡੇਢ ਸੌ ਬਾਰ ਵਾਲਾ ਆ ਗਿਆ, ਸੌ ਬਾਰ ਵਾਲਾ ਆ ਗਿਆ।
ਵੀ ਅਲੱਗ ਅਲੱਗ ਨੇ ਇਹਨਾਂ ਦੀ ਉਹ
ਬਾਰ ਕਿੰਨਾ ਪ੍ਰੈਸ਼ਰ
ਵੀ ਪ੍ਰੈਸ਼ਰ ਕਿੰਨਾ ਵਧਾਉਣਾ। ਓਕੇ, ਠੀਕ ਆ ਜੀ। ਲਓ ਜੀ, ਆ ਵੀ ਜੌਂਡੀਅਰ ਵਾਲਿਆਂ ਦੀ ਮਸ਼ੀਨ ਆ, ਦੇਖੋ ਕੈਬਨ ਬੰਦ, ਫਿਰ ਆ ਗੱਲਬਾਤ। ਪਿੱਛੇ ਟਰੈਕਟਰ ਆ ਤੇ ਇੱਧਰ ਕੈਬਨ ਆ ਚਲਾਉਣ ਨੂੰ, ਸਿਰਾ ਗੱਲਬਾਤ ਆ। ਲਓ ਜੀ, ਤੇ ਆਪਾਂ ਵੀਡੀਓ ਦਾ ਕਰਦੇ ਹਾਂ ਇੱਥੇ ਹੀ ਐਂਡ ਤੇ ਤੁਹਾਨੂੰ ਮਿਲਾਂਗੇ ਆਪਾਂ ਅਗਲੇ ਬਲੌਗ 'ਚ। ਧੰਨਵਾਦ ਜੀ, ਤੇ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ। ਧੰਨਵਾਦ ਵੀਰ ਸਾਰਿਆਂ ਦਾ ਬਹੁਤ ਬਹੁਤ।